ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੌਣ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਰਹਿ ਜਾਂਦਾ ਦੋਸਤੋ ਇਹਦੇ ਭਲੂਰ, ਘਣੀਏ ਵਾਲਾ, ਕੋਟ ਸੁਖੀਆ, ਇਹ ਇਹਦੇ ਆਸ-ਪਾਸ ਦੇ ਪਿੰਡ ਆ, ਔਲਖ ਪਿੰਡ ਵੀ ਇਹਦੇ ਨੇੜੇ ਆ। ਸੋ ਜੌਣ ਵਾਲੇ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ। ਤੇ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਸਹਾਇਕ ਕਿੱਤੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ, ਪਰ ਪਸ਼ੂ ਬਹੁਤ ਸੋਹਣੇ ਸੰਭਾਲਦੇ ਆ। ਅੱਜ ਜਰਸੀ ਵਹਿੜ ਵਿਕਾਊ ਕੀਤੀ ਹੈ, ਛੋਟੀ ਉਮਰ ਦੀ ਹੈ ਜਰਸੀ, ਨਗੀਨਾ ਹੀ ਹੈ। ਕੋਲ ਖੜਿਆਂ ਨੂੰ ਇਹਦੀ ਬਿਊਟੀ ਜਿਹੜੀ ਉਹ ਬੜੀ ਚੰਗੀ ਲੱਗਦੀ ਹੈ। ਵੈਸੇ ਵੀਡੀਓ 'ਚੋਂ ਵੀ ਜੱਜਮੈਂਟ ਤੁਹਾਨੂੰ ਹੁੰਦੀ ਹੋਣੀ ਹੈ। ਇੱਕ ਹੋਰ ਖਾਸ ਗੱਲ, ਇਸ ਵਹਿੜ ਦੀ ਜਿਹੜੀ ਮਾਂ ਸੀਗੀ ਉਹ ਆਪਣੇ ਚੈਨਲ ਦੇ ਉੱਤੇ ਹੀ ਵੇਚੀ ਸੀ ਇਹਨਾਂ ਨੇ, ਤੇ ਉਹਦੀ ਵੀਡੀਓ ਆਪਣੇ ਚੈਨਲ ਤੇ ਪਈ ਵੀ ਹੈ। ਬਾਕੀ ਬਾਈ ਕੋਲ ਵੀ ਇੱਕ ਰੀਲ ਬਣਾਈ ਵੀ ਹੈ। ਪਹਿਲਾਂ ਆਪਾਂ ਇਹਦੀ ਮਾਂ ਤੁਹਾਨੂੰ ਮੋਬਾਈਲ ਦੇ ਜ਼ਰੀਏ ਉਹ ਦਿਖਾ ਦਿੰਨਾ, ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਵਹਿੜ ਕਿੱਦਾਂ ਦੀ ਗਾਂ ਦੀ ਹੈ, ਤੇ ਬਾਕੀ ਸੀਮਨ ਡਿਟੇਲ ਪ੍ਰੋਪਰ ਇਹਦੀ ਮਿਲ ਜਾਣੀ ਹੈ। ਸੋ ਇਹ ਵੀਡੀਓ ਆਪਾਂ ਪਲੇ ਕਰਾਂਗੇ, ਮੋਬਾਈਲ ਦੇ ਵਿੱਚ ਬਾਈ ਕੋਲ ਵੀਡੀਓ ਬਣਾਈ ਵੀ ਹੈ, ਉਹ ਤੁਹਾਨੂੰ ਇੱਕ ਵਾਰ ਮੈਂ ਦਿਖਾਉਣਾ। ਇਹ ਇਸ ਵਹਿੜ ਦੀ ਮਾਂ ਦੋਸਤੋ, ਤੁਹਾਨੂੰ ਥੋੜੀ ਜੱਜਮੈਂਟ ਹੁੰਦੀ ਹੋਣੀ ਹੈ ਕਿੰਨਾ ਕੁ ਹਵਾਨਾ ਇਹਦੀ ਮਾਂ ਦਾ ਸੀਗਾ ਉਸ ਟਾਈਮ ਦੇ ਉੱਤੇ ਜਦੋਂ ਬਾਈ ਹੋਰਾਂ ਨੇ ਸੇਲ ਕੀਤੀ ਹੈ। ਸੋ ਤੁਸੀਂ ਫੇਰ ਇੱਕ ਵਾਰ ਇਹਦਾ ਹਵਾਨਾ ਦੇਖੋ। ਸੋ ਦੋਸਤੋ ਦੇਖੋ, ਇਸ ਵਹਿੜ ਦੀ ਜਿਹੜੀ ਮਾਂ ਬਾਈ ਜੀ ਹੋਰਾਂ ਨੇ ਵੇਚੀ ਸੀ ਉਹਦੀ ਤਿਆਰੀ, ਤੇ ਉਦੋਂ ਵੀ ਇਹ ਕਈ ਦਿਨ ਬਾਅਦ ਚ ਸੂਈ ਸੀ। ਸੋ ਅੱਜ ਇਹ ਵਹਿੜ ਇਹਨਾਂ ਨੇ ਵਿਕਾਊ ਕੀਤੀ, ਆਪਾਂ ਡਿਟੇਲ ਪੁੱਛਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ, ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹਿਣਾ। ਆਓ ਮਿਲਦੇ ਹਾਂ ਤੇ ਆਪਾਂ ਇਹਦੀ ਡਿਟੇਲ ਪਹਿਲਾਂ ਪੁੱਛਦੇ ਹਾਂ, ਫਿਰ ਇਹ ਤੋਰਾਂਗੇ ਆਪਾਂ। ਦੇਖਿਓ ਇਧਰ ਨੂੰ ਜੀ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਜਸਵੰਤ ਸਿੰਘ ਜੀ।
ਅੰਕਲ ਜੀ, ਅੱਜ ਇੱਕ ਆਪਾਂ ਵਹਿੜ ਵਿਕਾਊ ਕੀਤੀ ਹੈ।
ਹਾਂਜੀ।
ਇਹ ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਪਹਿਲਾ ਸੂਆ ਹੈ ਜੀ।
ਹੂੰ।
ਦੰਦਾਂ ਤੋਂ ਖੀਰੀ ਹੈ, ਸਾਢੇ ਇੱਕੀ ਮਹੀਨੇ ਉਮਰ ਆ ਜੀ।
ਦੰਦਾਂ ਤੋਂ ਖੀਰੀ, ਸਾਢੇ ਇੱਕੀ ਮਹੀਨੇ ਦੀ ਉਮਰ।
ਹਾਂਜੀ।
ਸੀਮਨ ਡਿਟੇਲ ਕੀ ਹੈ?
ਜੈਗ ਦੀ ਆਪ ਹੈ ਇਹ।
ਹੂੰ।
ਇਹਦੀ ਮਾਂ ਪੰਜਾਹ ਜ਼ੀਰੋ ਬਾਹਠ ਦੀ ਸੀ।
ਠੀਕ ਹੈ।
ਅੱਗੇ ਇਹਦੇ ਇੱਕੀ ਜ਼ੀਰੋ ਪੈਂਤੀ ਲੱਗਾ।
ਅੱਛਾ, ਇਹਦੀ ਮਾਂ ਵੈਸੇ ਵੀਡੀਓ 'ਚ ਦਿਖਾਤੀ ਆਪਾਂ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਸੀ ਉਸ ਵਹਿੜ ਦਾ?
ਦੁੱਧ ਉਹਨੇ ਪਹਿਲੇ ਸੂਏ ਬਾਈ ਤੇਈ ਕਿਲੋ ਦੁੱਧ ਦਿੱਤਾ ਸੀਗਾ ਜੀ।
ਠੀਕ ਹੈ।
ਤੇ ਦੂਜੇ ਸੂਏ ਆਪਾਂ ਵੇਚਤੀ ਸੀ।
ਦੂਜੇ ਸੂਏ ਤਾਂ ਆਪਾਂ ਗੱਭਣ ਹੀ ਵੇਚਤੀ ਸੀ ਨਾ।
ਹਾਂ, ਗੱਭਣ ਵੇਚਤੀ ਸੀਗੀ ਜੀ।
ਠੀਕ ਹੈ। ਰੇਟ ਇਹਦਾ ਆਪਾਂ ਕੀ ਰੱਖਾਂਗੇ ਜੀ?
ਰੇਟ ਦਾ ਫੋਨ ਤੇ ਕਰਾਂਗੇ ਜੀ।
ਦਿਨ ਇਹ ਕਿੰਨੇ ਲਊਗੀ?
ਦਿਨ ਹਜੇ ਛੇ ਦਿਨ ਪਏ ਜੀ, ਨੌ ਮਹੀਨੇ ਪੂਰੇ ਹੋਣ।
ਨੌ ਮਹੀਨੇ ਪੂਰੇ ਹੋਣ ਚ ਛੇ ਦਿਨ ਬਾਕੀ ਹੈ। ਉੱਤੇ ਜਿਹੜੇ ਲਊਗੀ ਜਾਂ ਨਹੀਂ ਲੈਂਦੀ ਉਹ ਬਾਅਦ ਦੀ ਗੱਲ ਹੈ ਨਾ।
ਹਾਂਜੀ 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 ਹਾਂਜੀ।
ਦੋਸਤੋ ਵਹਿੜ ਦੇਖੋ, ਦੰਦ ਇਹਦੇ ਮੈਂ ਦੇਖੇ ਹੋਏ ਆ, ਕੋਈ ਦੰਦਾਂ 'ਚ ਹਜੇ ਤੱਕ ਵਿਰਲ ਨਹੀਂ ਪਾਈ। ਸਾਢੇ ਇੱਕੀ ਮਹੀਨੇ ਉਮਰ ਹੈ, ਖੀਰੀ ਵੱਛੀ, ਜੈਗ ਦੀ ਆਪ ਇੱਕੀ ਜ਼ੀਰੋ ਪੈਂਤੀ ਦਾ ਇਹਦੇ ਸੀਮਨ ਲੱਗਾ ਤੇ ਮਾਂ ਇਹਦੀ ਪੰਜਾਹ ਜ਼ੀਰੋ ਬਾਹਠ ਦੀ ਸੀ। ਪ੍ਰੋਪਰ ਰਿਕਾਰਡ ਆ ਦੋਸਤੋ, ਤੇ ਫਾਰਮ ਵਾਲੀਆਂ ਵਹਿੜਾਂ ਵਾਂਗੂ ਸੰਭਾਲੀ ਹੈ। ਤੋਰ ਗਏ ਇਹਨੂੰ ਆਪਾਂ ਅੰਕਲ।
ਹਾਂਜੀ।
ਸੋ ਦੋਸਤੋ ਤੋਰ ਕੇ ਤੁਹਾਨੂੰ ਇਹ ਵਹਿੜ ਦਿਖਾਉਣੇ ਆ। ਬਹੁਤ ਸੋਹਣੀ ਤਿਆਰ ਹੋ ਰਹੀ ਹੈ, ਜਿੰਨੀ ਸੋਹਣੀ ਇਹ ਆਪ ਹੈ, ਇਹਦੀ ਮਾਂ ਵੀ ਜਿਹੜੀ ਉਹ ਤੁਸੀਂ ਵੀਡੀਓ 'ਚ ਦੇਖ ਲਈ ਹੋਣੀ ਹੈ, ਹਵਾਨੇ ਦੀ ਬਣਾਵਟ ਦੇਖ ਲਈ ਹੋਣੀ ਹੈ, ਬੜੀ ਕਮਾਲ ਦੀ ਉਹ ਵੀ ਗਾਂ ਇਹਨਾਂ ਕੋਲੋਂ ਵਿਕ ਕੇ ਅੱਗੇ ਗਈ ਹੈ। ਸੋ ਇਹ ਵਹਿੜ ਦੋਸਤੋ ਫੋਰ ਸੇਲ, ਬੜਾ ਸੋਹਣਾ ਰੰਗ ਹੈ ਇਹਦਾ। ਕਈ ਵਾਰ ਜਿਹੜੇ ਰੰਗ ਰੂਪ ਹੁੰਦੇ ਜਾਂ ਪਸ਼ੂ ਦਾ ਚਿਹਰਾ ਮੋਹਰਾ ਹੁੰਦਾ, ਵੀਡੀਓ 'ਚ ਉਵੇਂ ਨਹੀਂ ਜੱਜਮੈਂਟ ਆਉਂਦੀ ਹੁੰਦੀ।
ਉਧਰਲੇ ਪਾਸੇ ਦਿਖਾ ਦਿੰਦੇ ਹਾਂ ਧਿਆਨ।
ਤਾਰੀਫ ਲਈ ਸ਼ਬਦ ਉਦੋਂ ਹੀ ਨਿਕਲਦੇ ਆ ਜਦੋਂ ਅੱਖਾਂ ਨੂੰ ਕੋਈ ਚੀਜ਼ ਸੋਹਣੀ ਲੱਗਦੀ ਹੈ ਤੇ ਉਹਦੇ ਬਾਰੇ ਫਿਰ ਉਹ ਬੋਲਿਆ ਜਾਂਦਾ। ਵੈਸੇ ਤੁਹਾਨੂੰ ਵੀ ਇਹ ਜਚੂਗੀ, ਬਹੁਤ ਸੋਹਣੀ ਹੈ ਜਰਸੀ ਵੱਛੀ ਦੋਸਤੋ for sale. ਸੋ ਹੈ ਬੰਨ੍ਹ ਕੇ ਰੱਖੇ ਹੋਏ ਪਸ਼ੂ, ਪਰ ਜਦੋਂ ਸ਼ੌਂਕ ਨਾਲ ਰੱਖੇ ਜਾਂਦੇ ਆ ਫਿਰ ਇਦਾਂ ਦੇ ਨਗੀਨੇ ਘਰਾਂ 'ਚ ਤਿਆਰ ਹੁੰਦੇ ਆ। ਤੇ ਜਦੋਂ ਇਦਾਂ ਦੀਆਂ ਵਹਿੜਾਂ ਦੋਸਤੋ ਤਿਆਰ ਹੋ ਕੇ ਜੇ ਸੇਲ ਵੀ ਕਰੀਏ ਤਾਂ ਸੌ ਗਰਜ ਕੱਢਦੀਆਂ। ਕਹਿਣ ਦਾ ਮਤਲਬ ਇਹ ਵੀ ਜੋ ਪਸ਼ੂ ਸਾਂਭਣੇ ਆ ਤਾਂ ਚੰਗੇ ਸੋਹਣੇ ਸਾਂਭਣੇ ਚਾਹੀਦੇ।
ਜਗਜੀਤ ਸਿੰਘ, ਹਵਾਨੇ ਦੀ ਚੜਾਈ ਨੋਟ ਕਰੋ, ਅੱਗੋਂ ਵੇਖੋ ਕਿੰਨੀ ਚੜਾਈ ਹੈ, ਪੂਰੀ ਫੁੱਲ ਚੜਾਈ ਹੈ।
ਅੱਗੋਂ ਦੋਸਤੋ ਲੈਂਥ ਤੁਸੀਂ ਦੇਖੋਗੇ ਧੁੰਨੀ ਕੋਲੋਂ ਸ਼ੁਰੂ ਹੁੰਦੀ ਹੈ, ਵੈਸੇ ਮੂੰਹੋਂ ਬੋਲਦੀ ਹੈ ਵਹਿੜ।
ਹਾਂਜੀ,
ਸੋ ਆਸ ਹੈ ਪਸੰਦ ਆਊਗੀ ਕਿਸੇ ਭਰਾ ਨੂੰ। ਰੇਟ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਤੇ ਜਿਹਨੂੰ ਜੱਚ ਗਈ ਉਹ ਆ ਕੇ ਦੇਖ ਸਕਦਾ, ਆਪਦੀ ਤਸੱਲੀ ਕਰਕੇ ਖਰੀਦ ਸਕਦਾ।
ਬਾਕੀ ਵੱਛੀ ਦੀ ਬੂਟੀ ਦੇ ਵਿੱਚ ਕੋਈ ਹੈ ਨਹੀਂ ਗਾ ਉਹਦੇ ਵਿੱਚ।
ਸਹੀ ਹੈ। ਸੋ ਦੋਸਤੋ ਇੱਕ ਕੰਪੀਟੀਸ਼ਨ ਲੈਵਲ ਦੀ ਵਹਿੜ ਹੈ। ਖੀਰੀਆਂ ਵੱਛੀਆਂ ਦਾ ਹੁਣ ਮੁਕਾਬਲਾ ਹੁੰਦਾ ਹੋਵੇ ਤਾਂ ਉਹਨਾਂ 'ਚ ਮੇਰੇ ਖਿਆਲ 'ਚ ਕਿਤੋਂ ਕੋਈ ਕਮੀ ਦੀਂਦੀ ਨਹੀਂ। ਖੈਰ ਜਿਹੜੇ ਮਾਹਰ ਆ ਉਹ ਜ਼ਿਆਦਾ ਜਾਣਦੇ ਹੁੰਦੇ ਬਰੀਡ ਸੰਬੰਧੀ। ਸੋ ਸੋਹਣੀ ਵਹਿੜ ਆ ਦੋਸਤੋ, ਪਹਿਲਾ ਸੂਆ ਇਹਨੇ ਸੂਣਾ, ਸ਼ੌਂਕ ਜੇ ਨਾਲ ਇਹਨਾਂ ਦੀ ਸਾਂਭੀ ਵੀ ਹੈ। ਦੰਦੋਂ ਹਜੇ ਖੀਰੀ, ਛੋਟੀ ਉਮਰ ਦੀ ਹੈ ਵੱਛੀ, ਇੱਕੀ ਮਹੀਨੇ ਦੀ ਉਮਰ ਹੈ। ਗਾਵਾਂ ਦੇ ਵਿੱਚ ਇਹੀ ਪ੍ਰੋਫਿਟ ਹੈ ਵੀ ਇਹਨਾਂ ਦੀ ਗਰੋਥ ਜ਼ਿਆਦਾ ਹੁੰਦੀ ਹੈ, ਛੇਤੀ ਗੱਭਣ ਹੋ ਜਾਂਦੀਆਂ, ਛੇਤੀ ਇਹ ਆਮਦਨ ਦੇ ਜਾਂਦੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਵਹਿੜ ਤੁਹਾਨੂੰ ਦਿਖਾਉਣੀ ਸੀ ਤੇ ਮੈਨੂੰ ਪੂਰੀ ਆਸ ਆ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਧੰਨਵਾਦ।